ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਸ਼ਹੀਦ ਬੀਬੀ ਸੁੰਦਰੀ, ਪੇਂਡੂ ਇਕਾਈ, ਪਿੰਡ ਭੈਣੀ ਮੀਲਮਾ। ਇਸ ਟਾਈਮ ਅਸੀਂ ਪਿੰਡ ਭੈਣੀ ਮੀਲਮਾ ਦੇ ਆਪਣੇ ਖੇਤਾਂ ਦੇ ਅ, ਵਿੱਚ ਆ ਜੀ। ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਨੂੰ ਬੇਨਤੀ ਕਰਾਂ ਦਿਖਾਓ, ਇੰਨਾ ਇੰਨਾ ਪਾਣੀ ਜਿਹੜਾ ਵਾ। ਪੱਠੇ ਦੱਥੇ ਪਾਉਣ ਦਾ ਵੀ ਬੜੀ ਮੁਸ਼ਕਲ ਆ। ਇਸ ਕਰਕੇ ਪਿੰਡ ਭੈਣੀ ਮੀਲਮਾ ਦੀ ਇਕਾਈ ਨੇ ਮਿਲ ਕੇ ਜਿਹੜੀ ਆ ਇਹ ਪੇਂਡੂ ਜੁਗਾੜ ਆਪਾਂ ਤਿਆਰ ਕੀਤਾ ਵਾ, ਜਿਹਦੇ ਨਾਲ ਅਸੀਂ ਇਸ ਹੜ੍ਹ ਦੀ ਮਾਰ ਤੋਂ ਆਪਣੀ ਸੁਰੱਖਿਆ ਵੀ ਕਰ ਸਕਦੇ ਹਾਂ। ਉਹਦੇ ਨਾਲ ਨਾਲ ਆਪਣੇ ਪਸ਼ੂਆਂ ਦਾ ਚਾਰਾ ਵਗੈਰਾ ਜਿਹੜਾ ਵਾ ਉਹ ਆਪਣੇ ਖੇਤਾਂ ਵਿੱਚੋਂ ਵੱਢ ਕੇ ਲਿਆ ਸਕਦੇ ਹਾਂ। ਉਹਦੇ ਨਾਲ ਸਾਨੂੰ ਕੋਈ ਐਮਰਜੈਂਸੀ ਪਵੇ ਤੇ ਆਪਾਂ ਦੋ ਤਿੰਨ ਬੰਦੇ ਜਿਹੜੇ ਆ ਆਪਾਂ ਇਹਦੇ ਉੱਪਰ ਜਿਹੜੇ ਚੱਲ ਕੇ ਅੱਗੇ ਪਿੱਛੇ ਜਾ ਸਕਦੇ ਆ, ਉਹ ਰਾਸ਼ਨ ਪਾਣੀ ਵੀ ਲਿਆ ਸਕਦੇ ਆ, ਕਿਉਂਕਿ ਲਗਾਤਾਰ ਜੋ ਪਾਣੀ, ਕਦੀ ਪਾਣੀ ਦਾ ਸਤਰ ਵਧ ਰਿਹਾ ਵਾ, ਕਦੀ ਘਟ ਰਿਹਾ ਵਾ। ਅੱਜ ਤਿੰਨ ਚਾਰ ਵਾਰ ਪਾਣੀ ਦਰਿਆ ਦਾ ਵਧਿਆ ਵੀ ਆ ਤੇ ਘਟਿਆ ਵੀ ਆ, ਤੇ ਜਿਹਦੇ ਨਾਲ ਪੂਰਾ ਸਹਿਮ ਦਾ ਮਾਹੌਲ ਜਿਹੜਾ ਇਹ ਬਣਿਆ ਹੋਇਆ ਵਾ। ਤੇ ਇਹ ਅ, ਜਿਸ ਤਰ੍ਹਾਂ ਇਸ ਤਰ੍ਹਾਂ ਆਪਾਂ ਅੱਗੇ ਪਿੱਛੇ ਇਹ ਜਾ ਸਕਦੇ ਆ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਹੋਰ ਵੀ ਵੀਰ ਜੋ ਅ, ਆਪਣਾ ਮਾੜਾ ਮੋਟਾ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਜੁਗਾੜ ਕਰੋ, ਕਿਉਂਕਿ ਇਹ ਟਰਾਲੀ ਟਰੈਕਟਰ ਜਿਹੜੀਆਂ ਟੂਪਾਂ ਨੇ ਉਹਦੇ ਨਾਲ ਆਪਾਂ ਜੁਗਾੜ ਕੀਤਾ ਹੋਇਆ ਵਾ। ਗੁਰੂ ਮਹਾਰਾਜ ਕਿਰਪਾ ਕਰਨ ਕਿ ਮੌਸਮ ਠੀਕ ਹੋਵੇ ਤੇ ਪੰਜਾਬ ਦਾ ਮਾਹੌਲ ਜਿਹੜਾ ਸੁਖਾਵਾਂ ਹੋਏ, ਕਿਉਂ ਲਗਾਤਾਰ ਬਰਸਾਤ ਦੀ ਵਜ੍ਹਾ ਨਾਲ ਪਿੰਡ ਆਪਣੇ ਪਿੰਡਾਂ ਦਾ, ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ। ਇਸ ਕਰਕੇ ਸਤਿਗੁਰ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਕਿਉਂਕਿ ਸਰਕਾਰਾਂ ਕੋਲੋਂ ਕੋਈ ਉਮੀਦ ਨਹੀਂ ਆ, ਸਾਨੂੰ ਆਪਣੇ ਆਪ ਹੀ ਸਾਰਾ ਕੁਝ ਜਿਹੜਾ ਆਪਣਾ ਇੰਤਜ਼ਾਮ ਕਰਨਾ ਪੈਣਾ, ਆਪਣੇ ਮਾਲ ਡੰਗਰ, ਆਪਣੇ ਬਾਲ ਬੱਚੇ, ਖੇਤਾਂ ਦੀ ਸੁਰੱਖਿਆ ਵਾਸਤੇ ਜੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।